ਬਠਿੰਡਾ ਜ਼ਿਲ੍ਹਾ ਦੇ ਪਿੰਡ ਬੁਰਜ ਮਹਿਮਾ ਵਿਖੇ ਤੀਆਂ ਦਾ ਤਿਹਾਰ ਮਨਾਇਆ ਗਿਆ। ਇਸ ਸਮੇਂ ਡੀਜੇ ਦੀ ਬਜਾਏ ਪਿੰਡ ਦੀਆਂ ਔਰਤਾਂ ਨੇ ਬੋਲੀਆਂ ਪਾਈਆਂ ਅਤੇ ਗਿੱਧਾ ਪਾ ਕੇ ਆਪਣੀ ਖੁਸ਼ੀ ਜ਼ਾਹਰ ਕੀਤੀ। ਇਸ ਸਮੇਂ ਛੋਟੀਆਂ ਬੱਚੀਆਂ ਦਾ ਉਤਸ਼ਾਹ ਦੇਖਣ ਵਾਲਾ ਸੀ। ਕਿਸ ਤਰ੍ਹਾਂ ਉਹਨਾਂ ਨੇ ਗਿੱਧਾ ਪਾਇਆ ਅਤੇ ਕਿਸ ਤਰ੍ਹਾਂ ਇਸ ਤੀਆਂ ਦੇ ਤਿਉਹਾਰ ਨੂੰ ਮਨਾਇਆ, ਆਓ ਦੇਖਦੇ ਹਾਂ ਸਾਡੀ ਅੱਜ ਦੀ ਇਹ ਵਿਸ਼ੇਸ਼ ਰਿਪੋਰਟ।
ਕੁੜੀਆਂ ਆਈਆਂ ਵਿੱਚ ਤਰਿੰਜਣਾ, ਕੁੜੀਆਂ ਆਈਆਂ ਬਣ ਕੇ ਆਈਆਂ ਚਾਰਾ ਨੱਚਲਾ ਮੋਰਨੀਏ ਪੰਜ ਪਤਾਸੇ। ਵੱਡੀ ਨਣਦ ਵੱਡੀ ਭਰਜਾਈ ਗਿੱਧੇ ਦਾ ਸ਼ਿੰਗਾਰ ਕੁੜੀ। ਵੱਡੀ ਨਣਦ ਵੱਡੀ ਭਰਜਾਈ ਗਿੱਧੇ ਦਾ ਸ਼ਿੰਗਾਰ ਕੁੜੀ। ਸੋਹਣ ਵੀਰ ਇਕੱਠੀਆਂ ਕਰੇ ਭਾਦੋ ਚੰਦਰੀ ਵਿਛੋੜੇ ਪਾਵੇ।
ਬਸ ਇੱਥੇ।
ਇਕੱਠੀਆਂ ਕਰੇ ਭਾਦੋ ਚੰਦਰੀ ਵਿਛੋੜੇ ਪਾਵੇ।
ਡੋਲੇ ਕੁੜੀਆਂ ਦੀ ਮੰਡਲੀ ਨੂੰ ਲੰਬਰਦਾਰ ਨਾ ਬੋਲੇ, ਕੁੜੀਆਂ ਦੀ ਮੰਡਲੀ ਨੂੰ ਲੰਬਰਦਾਰ ਨਾ ਬੋਲੇ।
ਬੁੱਢੇ ਵਰਗਿਆਂ ਨੂੰ ਨਾ ਜਵਾਕਾਂ ਨੂੰ ਕੁੱਟਿਆ ਵੇਖ ਜਵਾਕਾਂ ਨੂੰ।
ਫੇਰ ਧੀਆਂ ਬੀਜਦੀਆਂ,
ਪਰੇ ਨੂੰ ਫੇਰ ਧੀਆਂ ਬੀਜਦੀਆਂ, ਪਰੇ ਨੂੰ ਫੇਰ ਧੀਆਂ ਬੀਜਦੀਆਂ।
ਇੱਕ ਵੈਟ ਵੋਟ ਲੈਣੀ ਹੈ ਤਾਂ ਉਹ ਵੀ ਦਵਾ ਦਿੰਦੇ ਹਾਂ ਹੱਥ ਇੱਧਰ ਕਹਿੰਦੇ। ਹਾਂ। ਹੈ ਬੋਲ। ਹਾਂ।
ਗੱਲਾਂ ਬਾਤਾਂ ਕਰਨ ਸਿਆਣੀ ਬੁੜੀ ਬੁਲਾਓ ਮਾਮੀ ਨੂੰ। ਬੋਲਣਾ ਮੂਹਰੇ।
ਮੈਂ ਪੰਜਾਬਣ ਜੱਟੀ ਬੋਲੀ।